ਕਾਹਲੀ ਕਾਹਲੀ ਜਾਂ ਜਲਦਬਾਜ਼ੀ ਵਿੱਚ ਕੰਮ ਕਰਨ ਵਾਲੇ ਹੋ ਜਾਓ ਸਾਵਧਾਨ, ਕਿਤੇ ਵਾਪਰ ਨਾ ਜਾਵੇ ਕੋਈ ਭਾਣਾ। ਅਕਸਰ ਹੀ ਠੰਡ ਵਿੱਚ sapp ਗਰਮ ਥਾਵਾਂ ਵੱਲ ਜਾਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ sapp ਦਿਖਾਈ ਦੇ ਰਿਹਾ ਏ। ਦਰਅਸਲ ਇਸ ਪਰਿਵਾਰ ਦਾ ਇੱਕ ਛੋਟਾ ਜਿਹਾ ਬੱਚਾ ਜਦੋਂ ਘਰ ਵਿੱਚ ਖੇਡ ਰਿਹਾ ਸੀ ਤਾਂ ਉਸਨੇ ਖੇਡਦੇ ਖੇਡਦੇ ਨੇ ਘਰ ਦੇ ਮੇਨ ਗੇਟ ਪਿੱਛੇ ਖੂੰਜੇ ਵਿੱਚ ਇੱਕ sapp ਦੇਖਿਆ, ਜਿਸ ਦੇ ਬਾਰੇ ਉਸਨੇ ਆਪਣੇ ਪਰਿਵਾਰ ਨੂੰ ਦੱਸਿਆ ਅਤੇ ਜਦੋਂ ਪਰਿਵਾਰ ਨੇ ਇਸ sapp ਨੂੰ ਦੇਖਿਆ ਤਾਂ ਉਹ ਇੱਕ ਬੂਟ ਵਿੱਚ ਵੜ ਰਿਹਾ ਸੀ। ਪਰਿਵਾਰ sapp ਨੂੰ ਦੇਖ ਕੇ ਬਹੁਤ ਹੀ ਡਰ ਗਿਆ, ਜਿਸ ਤੋਂ ਬਾਅਦ ਇੱਕ sapp ਫੜਨ ਵਾਲੇ ਨੂੰ ਬੁਲਾਇਆ ਗਿਆ ਤੇ ਉਸਨੇ ਆ ਕੇ ਇਸ sapp ਨੂੰ ਫੜਿਆ, ਜਿਸ ਦੀ ਕਿ ਪਰਿਵਾਰ ਵੱਲੋਂ ਵੀਡੀਓ ਵੀ ਬਣਾ ਲਈ ਗਈ। ਸੋ ਜੇਕਰ ਇਹ ਬੱਚਾ ਇਸ sapp ਨੂੰ ਨਾ ਦੇਖਦਾ ਤਾਂ ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗਣਾ ਸੀ ਅਤੇ ਇਹ ਬੂਟ ਚੱਕਣ ਲੱਗੇ ਕੋਈ ਵੀ ਭਾਣਾ ਵਾਪਰ ਸਕਦਾ ਸੀ, ਕਿਉਂਕਿ ਅਕਸਰ ਹੀ ਬਹੁਤ ਸਾਰੇ ਲੋਕ ਬਿਨਾਂ ਕੁਝ ਦੇਖੇ ਹਰ ਕੰਮ ਬਹੁਤ ਹੀ ਕਾਹਲੀ ਵਿੱਚ ਕਰਦੇ ਨੇ। ਸੋ ਤੁਸੀਂ ਵੀ ਹਮੇਸ਼ਾ ਪੂਰਾ ਧਿਆਨ ਜ਼ਰੂਰ ਰੱਖੋ, ਖਾਸ ਕਰਕੇ ਬੂਟ ਪਾਉਣ ਲੱਗੇ। ਸੋ ਇਸ ਵੀਡੀਓ ਨੂੰ ਹਰ ਇੱਕ ਪਰਿਵਾਰ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।